ਦੈਨਿਕ ਸਵੇਰਾ ਟੀਵੀ ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਜਿਸ ਦੇ ਵਿੱਚ ਉੱਤਰ ਭਾਰਤ ਦੇ ਜੇਕਰ ਤਿੰਨ ਸੂਬਿਆਂ ਦੀ ਗੱਲ ਕਰੀਏ ਦਿੱਲੀ ਪੰਜਾਬ ਔਰ ਹਰਿਆਣਾ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਬੀਜੇਪੀ ਦੇ ਆਗੂ ਨੇ ਜਾਂ ਬੀਜੇਪੀ ਦੇ ਦਫ਼ਤਰ ਨੇ ਉਹਨਾਂ ਦਾ ਘਰਾਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਫਿਰ ਤੋਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਥੇ ਅੱਜ ਸਾਰਾ ਦਿਨ ਪ੍ਰਦਰਸ਼ਨ ਕੀਤੇ ਗਏ ਨੇ ਔਰ ਉਹਨਾਂ ਨੇ ਹੁਣ ਫਿਰ ਤੋਂ ਇੱਕ ਕਾਲ ਦਿੱਤੀ ਹੈ ਜਿਸ ਦੇ ਵਿੱਚ ਆਉਣ ਵਾਲੇ ਕੱਲ ਵੀ ਜਾਨੀ ਕਿ ਕੱਲ ਨੂੰ ਉਹ ਵੀ ਐਤਵਾਰ ਨੂੰ ਸਾਰਾ ਦਿਨ ਪ੍ਰਦਰਸ਼ਨ ਕਰਨਗੇ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਪ੍ਰੋਗਰਾਮ ਦਿੱਤੇ ਗਏ ਨੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੈਂਡਲ ਮਾਰਚ ਕੀਤਾ ਜਾਏਗਾ ਵਿਧਾਨ ਸਭਾ ਦਾ ਘੇਰਾਓ ਕੀਤਾ ਜਾਏਗਾ ਸੋ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਜੁੜਨਗੇ ਔਰ ਉਹਨਾਂ ਤੋਂ ਜਾਣਾਂਗੇ ਕਿ ਦਿੱਲੀ ਦੇ ਵਿੱਚ ਇਸ ਸਮੇਂ ਮੌਜੂਦਾ ਹਾਲਾਤ ਕੀ ਨੇ ਔਰ ਕੱਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ ਕਿਸ-ਕਿਸ ਤਰੀਕੇ ਦੇ ਪ੍ਰੋਟੈਸਟ ਕੀਤੇ ਜਾ ਰਹੇ ਨੇ ਉਹਨਾਂ ਦੇ ਵੱਲੋਂ ਕੀ ਰੂਪਰੇਖਾ ਮਿੱਥੀ ਗਈ ਹੈ ਹਾਲਾਂਕਿ ਉਹਨਾਂ ਨੇ 26 ਤਰੀਕ ਦਾ ਵੀ ਪ੍ਰੋਗਰਾਮ ਦਿੱਤਾ ਉਹਦੇ ਤੇ ਵੀ ਚਰਚਾ ਕਰਾਂਗੇ ਸੋ ਸਾਡੇ ਸਹਿਯੋਗੀ ਅਜੇ ਜੀ ਸਾਡੇ ਨਾਲ ਜੁੜੇ ਨੇ ਅਜੇ ਕੱਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਫਿਰ ਤੋਂ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ ਹਾਲਾਂਕਿ ਅੱਜ ਸਾਰਾ ਦਿਨ ਪ੍ਰਦਰਸ਼ਨ ਹੋਏ ਨੇ ਬੀਤੇ ਕੱਲ ਸਾਰਾ ਦਿਨ ਪ੍ਰਦਰਸ਼ਨ ਹੋਏ ਨੇ ਹੁਣ ਆਉਣ ਵਾਲੀ ਕੱਲ ਨੂੰ ਵੀ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ ਹੈ ਜੀ ਨਿਸ਼ਚਿਤ ਰੂਪ سے ਸਿਸ਼ੇ ਦੋ ਦਿਨੋਂ ਤੇਜਿਸਤ ਰਚੀ ਹਰੁਨ ਜੀ

प्रधानमंत्री के घर का घेराव करेगी आम आदमी पार्टी उसका भी ऐलान कर दिया गया है कल के दिन भी प्रदर्शन जारी रहेगा खुद पंजाब के मुख्यमंत्री भगवंत मान और तमाम जो पंजाब सरकार के मंत्री दिल्ली सरकार के मंत्री आम आदमी पार्टी के दिल्ली के कार्यकर्ता तमाम लोग आज पूरे दिन भी प्रदर्शन करते रहे और आने वाले दिनों में इस प्रदर्शन को और ज्यादा तीव्र बनाने की का ऐलान किया गया है और के साथ ही इंडिया गठबंधन के नेताओं के साथ ही प्रदर्शन ਕੋ ਕਿਸ ਤਰ੍ਹਾਂ ਸਖੁਰੀ ਅਰਣ ਕੀ ਜੀਵਾਨ ਅਭੀ ਜੇਲ੍ਹ ਕੀ ਅੰਦਰ ਹੈ ਤਾਂ ਇੱਕ ਸਾਲਿਟੈਟੀ ਰੱਖਣੇ ਲਈ ਜੋ तमाम aur ਦੂਸਰੀ ਰਾਜਨੀਤਿਕ ਪਾਰਟੀਆਂ ਕੇ ਨੇਤਾ ਹੈ ਉਹ ਵੀ ਸਮਰਥਨ ਮੇ ਸਾਹਮਣੇ ਆ ਰਹੇ ਹਨ ਉਨ ਨੂੰ ਉਨ ਕੋ ਲੈ ਕੇ ਵੀ ਇੱਕ ਕਾਰਗ੍ਰਾਮ ਪੇਰ ਕੀਤਾ ਜਾ ਰਿਹਾ ਹੈ ਜਿਸ ਵਿੱਚ ਦੂਸਰੇ ਦਲੋਂ ਕੇ ਨੇਤਾ ਵੀ ਇਸ ਵਿੱਚ ਸ਼ਾਮਿਲ ਹੋ ਸਕਤੇ ਹੈ ਜੀ ਇਹ ਕਹਾ ਜਾ ਰਹਾ ਹੈ ਕਿ ਕੱਲ ਨੂੰ ਪੂਰੇ ਦਿਨ ਦੇ ਵਿੱਚ ਵਿਧਾਨ ਸਭਾ ਜਿਹੜੀਆਂ ਦਿੱਲੀ ਦੀ ਵਿਧਾਨ ਸਭਾ ਹੈ ਉਸ ਦੇ ਵਿੱਚ ਮੋਮਬਤੀ ਮਾਰਚ ਕੱਢਿਆ ਜਾਏਗਾ ਪੁਤਲਾ ਫੂਕਿਆ ਜਾਏਗਾ ਸੋ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਕੀ ਇਸ ਦੇ ਨਾਲ ਕੋਈ ਅ ਅਰਵਿੰਦ ਕੇਜਰੀਵਾਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਾਹਤ ਮਿਲ ਸਕਦੀ ਹੈ ਇਹਨਾਂ ਪ੍ਰੋਟੈਸਟ ਕਰਨ ਦੇ ਨਾਲ अरविंद केजरीवाल को अदालत से मिलनी है लेकिन जिस तरह से उनको सात दिन की रिमांड दिया गया है इस इन सात दिनों में आम आदमी पार्टी लगातार प्रदर्शन करते दिखना रही है और इसी वजह से ब्लॉक और डिस्ट्रिक्ट लेवल तक दिल्ली में और शाम को कैंडल मार्च भी का भी आयोजन किया जाएगा जिसमें जैसा की मैंने बताया की समाज सेवी संगठन के लोग आम आदमी पार्टी के कार्यकर्ता दूसरे राजनीतिक दलों के नुमाइंदे भी उस कैंडल मार्च में दिख सकते हैं जिस तरह तरह से आज पूरे दिन जो विपक्षी पार्टी के नेता है उन्होंने भी बयान देकर जिस तरह से बीजेपी ये मांग करती रही कि अरविंद केजरीवाल को अब इस्तीफा दे देना चाहिए नैतिक नैतिकता के आधार पे लेकिन इंडिया गठबंधन के तमाम जो बड़े नेता हैं वो एक तरह से अरविंद केजरीवाल के पक्ष में दिखे जिसमें उन्होंने कहा कि कोई कानूनी बाध्यता नहीं है पचहत्तर साल के ਭਾਰਤ ਦੀ ਆਜ਼ਾਦੀ ਦੇ ਇਤਿਹਾਸਿਕ ਪਹਿਲੇ ਬਾਗੀ ਜਿਸ ਨੇ ਦਿੱਲੀ ਦੇ ਇੰਤਰੀ ਮੰਤਰੀ ਨੂੰ ਜੇਲ੍ਹ ਭੇਜਾ ਗਿਆ 35 ਰਹਤੇ ਹੋਏ ਤੋਂ ਕਹੀਂ ਨਾ ਕਹੀਂ ਜੋ ਜਨ ਸਮਰਥਨ ਕੇ ਸਾਥ ਚਾਹਤ ਜੋ ਰਾਜਨੀਤਿਕ ਸਮਰਥਨ ਚਾਹੀਏ ਉਹ ਵੀ ਆਮ ਆਦਮੀ ਪਾਰਟੀ ਕੋ ਮਿਲਦਾ ਨਿਕਾ ਹੈ ਜੀ ਜੀ ਸਾਰੀ ਜਾਣਕਾਰੀ ਲਈ ਧੰਨਵਾਦ ਸੋ ਸਾਡੇ ਸਹਿਯੋਗੀ ਅਜੇ ਤਾਂ ਸਾਡੇ ਨਾਲ ਜੁੜੇ ਸੀ ਜਿਨ੍ਹਾਂ ਨੇ ਦੱਸਿਆ ਕਿ ਕੱਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਫਿਰ ਤੋਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ ਆ ਭਲਕੇ ਪੂਰੀ ਦਿੱਲੀ ਦੇ ਵਿੱਚ ਭਾਜਪਾ ਖਿਲਾਫ ਪ੍ਰਦਰਸ਼ਨ ਕਰੇਗੀ ਬਲਕੇ ਦਿੱਲੀ ਦੀਆਂ ਸਾਰੀਆਂ ਵਿਧਾਨ ਸਭਾਵਾਂ ਦੇ ਵਿੱਚ ਮੋਮਬਤੀ ਮਾਰਚ ਔਰ ਪੁਤਲਾ ਫੂਕਿਆ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਭਾਜਪਾ ਦੀ ਤਾਨਾਚਾਹੀ ਅਤੇ ਅਰਵਿੰਦ ਕੇਜਰੀਵਾਲ ਦੀ ਫਰਜੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਪੁਤਲਾ ਫੂਕਿਆ ਜਾਵੇਗਾ ਇਹ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਜਿਸ ਦੇ ਨੂੰ ਲੈ ਕੇ ਉਹਨਾਂ ਨੇ ਕੱਲ ਦਾ ਪ੍ਰੋਗਰਾਮ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਦਿੱਲੀ ਦੇ ਲੋਕ ਸੜਕਾਂ ਤੇ ਉੱਤਰ ਆਏ ਨੇ ਇਹ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਸੋ ਅੱਗੇ ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਭਲਕੇ ਦਿੱਲੀ ਭਾਰ ਦੇ ਵਿੱਚ ਪੁਤਲੇ ਫੂਕੇਗੀ ਔਰ ਕੈਂਡਲ ਮਾਰਚ ਕਰੇਗੀ ਸਾਨੂੰ ਸਾਰਿਆਂ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਢਾਲ ਬਣ ਕੇ ਖੜਨਾ ਪਏਗਾ ਆਮ ਆਦਮੀ ਪਾਰਟੀ ਪੂਰੇ ਦਿੱਲੀ ਦੇ ਲੋਕਾਂ ਨੂੰ ਇਹ बार-बार ਇਹ ਅਪੀਲ ਕਰ ਰਹੀ ਹੈ ਕਿ ਸਾਨੂੰ ਸਾਰਿਆਂ ਨੂੰ ਅਰਵਿੰਦ ਕੇਜਰੀਵਾਲ ਦੀ ਢਾਲ ਬਣ ਕੇ ਉਹਨਾਂ ਦੇ ਨਾਲ ਖੜਨਾ ਪਏਗਾ ਔਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਮੋਦੀ ਸਰਕਾਰ ਨੂੰ ਸੱਤਾ ਤੋਂ ਲਾਂਬੇ ਕਰਨ ਦੇ ਲਈ ਆਖਰੀ ਕਿਲ ਸਾਬਤ ਹੋਵੇਗੀ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਤੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਬਾਰ-ਬਾਰ ਸਾਰੇ ਵਿਧਾਇਕਾਂ ਦੇ ਵੱਲੋਂ ਸਾਰੇ ਮੰਤਰੀਆਂ ਦੇ ਵੱਲੋਂ ਇੱਕ ਗੱਲ ਇਹ ਜ਼ਰੂਰ ਕਹੀ ਜਾ ਰਹੀ ਹੈ ਕਿ ਮੋਦੀ ਸਰਕਾਰ ਨੂੰ ਸੱਤਾ ਤੋਂ ਲਾਂਭੇ ਕਰਨ ਦੇ ਲਈ ਆਖਰੀ ਕਿਲ ਸਾਬਤ ਹੋਵੇਗੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਸੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਾਂ ਫਿਰ ਇੰਡੀਆ ਗਠਜੰਬੰਦਨ ਨੂੰ ਕੀ ਫਾਇਦਾ ਹੁੰਦਾ ਹੈ ਜਾਂ ਭਾਜਪਾ ਨੂੰ ਇਹਦਾ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੁੰਦਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਪਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਖਾਸ ਕਰ ਉੱਤਰ ਭਾਰਤ ਦੇ ਵਿੱਚ ਬੜੀ ਐਗਰੈਸਿਵ ਨਜ਼ਰ ਆ ਰਹੀ ਹੈ ਔਰ ਉਸ ਦੀਆਂ ਭਾਈਵਾਲ ਪਾਰਟੀਆਂ ਜਿਹੜੀਆਂ ਹਨ ਜਾਨੀ ਕਿ ਇੰਡੀਆ ਐਲਾਈਅንስ ਦੀਆਂ ਜਿੰਨੀਆਂ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਵੀ ਸਖਤ ਪ੍ਰਤੀਕਿਰਿਆ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ ਔਰ ਦੇਖਣਾ ਹੋਏਗਾ ਕਿ ਕੱਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸਾਰਾ ਦਿਨ ਪ੍ਰਦਰਸ਼ਨ ਕੀਤੇ ਜਾਂਦੇ ਨੇ